ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਮੀਟਿੰਗਾਂ ਹੋਈਆਂ, ਜਿਸ ਦੇ ਮੁੱਖ ਮੰਗ ਇਹ ਸੀ ਕਿ ਫੈਕਟਰ ਦੋ ਬਣਾ ਨਾ ਦਿੱਤਾ ਜਾਵੇ।
ਹਾਂਜੀ। ਹਾਂਜੀ।
ਹੋ ਸਕਦਾ ਦੋ ਹਜ਼ਾਰ ਦੋ। ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਅੱਜ ਆਪਾਂ ਮਤਲਬ ਥੋੜੀ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੀਆਂ ਮੁਲਾਜ਼ਮ ਦੀਆਂ ਮੁੱਖ ਮੰਗਾਂ ਨੇ, ਕਿਹੜੀ ਕਿਹੜੀਆਂ ਮੰਗਾਂ ਨੂੰ ਪੂਰੀਆਂ ਕਰ ਸਕਦੇ ਹੈ ਜੀ?
ਹਾਂਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਖ ਮੰਗ ਜੋ ਡੀਏ ਦੇ ਵਿੱਚ ਸੋਲਾਂ ਪਰਸੈਂਟ ਵਾਧਾ, ਕਿਉਂਕਿ ਕੇਂਦਰ ਸਰਕਾਰ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਉਹ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ।
ਹਾਂਜੀ। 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 ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੀਐਮ ਮਾਨ ਸਾਹਿਬ ਜੋ ਪੰਜਾਬ ਦੇ ਮੁਲਾਜ਼ਮਾਂ ਡੀਏ ਦੇ ਵਿੱਚ ਵਾਧਾ ਕਰ ਸਕਦੇ ਆ। ਹਾਂਜੀ ਮੈਡਮ ਜੀ।
ਹਾਂਜੀ, ਦੂਜਾ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁਲਾਜ਼ਮਾਂ ਨੂੰ ਜਿਹੜਾ Pay commission ਦਾ ਏਰੀਅਰ ਆ, ਉਹ ਕਿੰਨਾ ਪਰਸੈਂਟ ਤੇ ਕਦੋਂ ਮਿਲ ਸਕਦਾ ਜੀ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਜੋ ਸਾਢੇ ਪੰਜ ਸਾਲ ਦਾ Pay commission ਦਾ ਏਰੀਅਰ ਆ, ਲਗਭਗ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਏਰੀਅਰ ਆ ਪੰਜਾਬ ਸਰਕਾਰ ਨੋਟੀਫਿਕੇਸ਼ਨ ਕਰ ਸਕਦੀ ਹੈ ਜੀ। ਪਰ ਪੰਜਾਬ ਸਰਕਾਰ ਵੱਲੋਂ ਪਹਿਲਾਂ ਵੱਖ-ਵੱਖ ਉਮਰ ਦੇ ਵਿੱਚ ਵੰਡੀਆਂ ਪਾਈਆਂ ਗਈਆਂ, ਜਿਸ ਨੂੰ ਲੈ ਕੇ ਮੁਲਾਜ਼ਮ ਧਰਨੇ ਮੁਜ਼ਾਹਰੇ ਕੀਤੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੀਐਮ ਮਾਨ ਸਾਹਿਬ ਪੰਜਾਬ ਦੇ ਮੁਲਾਜ਼ਮਾਂ ਦਾ ਜੋ ਏਰੀਅਰ ਸੰਬੰਧੀ ਕੋਈ ਫੈਸਲਾ ਕਰ ਸਕਦੇ ਹਨ। ਹਾਂਜੀ।
ਮੁਲਾਜ਼ਮਾਂ ਨੂੰ ਜਿਹੜਾ ਫੈਕਟਰ ਹੈ ਪੈਨਸ਼ਨ ਦਾ ਕਿੰਨਾ ਪਰਸੈਂਟ ਮਿਲ ਸਕਦਾ ਤੇ ਕਿਹੜਾ ਅਹ, ਪੰਜਾਬ ਸਰਕਾਰ ਕਦੋਂ ਤੱਕ ਦੇ ਸਕਦੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਰਿਟਾਇਰਮੈਂਟ ਹੋਏ ਮੁਲਾਜ਼ਮਾਂ ਵੱਲੋਂ ਧੂਰੀ ਦੇ ਵਿੱਚ ਰੈਲੀ ਕੀਤੀ ਗਈ ਸੀ ਕਿ ਜੋ ਫੈਕਟਰ ਦੋ ਵਨ ਉਨਾਹਠ ਸਾਡੀ ਜਾਇਜ਼ ਮੰਗ ਬਣਦੀ ਆ ਵੀ ਦਿੱਤਾ ਜਾਵੇ।
ਹਾਂਜੀ।
ਪਰ ਉਸ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਮੀਟਿੰਗਾਂ ਹੋਈਆਂ, ਜਿਸ ਦੇ ਮੁੱਖ ਮੰਗ ਇਹ ਸੀ ਕਿ ਫੈਕਟਰ ਦੋ ਬਟਾ ਉਨਾਹਠ ਦਿੱਤਾ ਜਾਵੇ।
ਹਾਂਜੀ। ਹਾਂਜੀ।
ਹੋ ਸਕਦਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਨੂੰ ਫੈਕਟਰ ਦੋ ਬਟਾ ਉਨਾਹਠ ਲਾਗੂ ਕਰ ਸਕਦੀ ਹੈ। ਹਾਂਜੀ।
ਮੁਲਾਜ਼ਮਾਂ ਦਾ ਜਿਹੜਾ ਕੱਟਿਆ ਹੋਇਆ ਮੋਬਾਈਲ ਭੱਤਾ ਗਾ, ਵੀ ਇਹ ਸਕੀਮ ਕਦੋਂ ਤੋਂ ਬਹਾਲ ਕਰ ਸਕਦੀ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ, ਉਹਦੇ ਬਾਰੇ ਦੱਸੋ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਜੋ ਭੱਤੇ ਆ, ਸੈਂਤੀ ਦੇ ਕੱਟ ਲਾਏ ਗਏ, ਜਿਸ ਵਿੱਚ ਮੋਬਾਈਲ ਭੱਤਾ ਹੈ, ਰੂਰਲ ਏਰੀਆ ਮੁੱਖ ਮੰਗਾਂ ਸੀਗੀਆਂ। ਪਰ ਪੰਜਾਬ ਸਰਕਾਰ ਨਾਲ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੇ ਆਗੂਆਂ ਦੀਆਂ, ਪਰ ਅਜੇ ਤੱਕ ਮੋਬਾਈਲ ਭੱਤਾ ਜਾਂ ਰੂਰਲ ਏਰੀਆ ਜਾਂ ਸੈਂਤੀ ਤਰ੍ਹਾਂ ਦੇ ਭੱਤੇ ਕੱਟ ਲਾਇਆ ਗਿਆ, ਉਹ ਪੂਰਾ ਨਹੀਂ ਕੀਤਾ ਗਿਆ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ ਮੈਡਮ।
ਹਾਂਜੀ, ਤੇ ਮਿਡ ਜਿਹੜੇ ਮਿਡ ਵਰਕਰ ਆ ਤੇ ਆਸ਼ਾ ਵਰਕਰ ਆ, ਉਹਨਾਂ ਨੂੰ ਮਾਣ ਭੱਤੇ ਦੇ ਵਾਧੇ ਸੰਬੰਧੀ ਬਾਰੇ ਵੀ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮਿਡ ਡੇ ਵਰਕਰਾਂ ਜਾਂ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੀ ਜੋ ਆਗੂ ਆ ਅਮਰਜੀਤ ਅਮਰਜੀਤ ਕੌਰ ਨੇ ਕਿਹਾ ਕਿ ਸਾਡੀਆਂ ਮੀਟਿੰਗਾਂ ਕਈ ਵਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ।
ਹਾਂਜੀ।
ਮੁੱਖ ਮੰਗ ਸੀ ਮਿਡ ਡੇ ਮੀਲ ਜੋ ਵਰਕਰ ਉਹਨਾਂ ਦੇ ਮਾਣ ਤੇ ਵਾਧਾ ਕੀਤਾ ਜਾਵੇ, ਜਾਂ ਆਂਗਣਵਾੜੀ ਵਰਕਰਾਂ ਜਾਂ ਆਸ਼ਾ ਵਰਕਰਾਂ।
ਹਾਂਜੀ।
ਪਰ ਇੱਕ ਹਾਸੋਹੀਣ ਗੱਲ ਹੋਈ ਇਸ ਵਾਰੀ, ਜੋ ਵਰਕਰਾਂ ਨੂੰ ਜੋ ਪੇਮੈਂਟ ਅੱਧੀ ਮਿਲੀ ਆ, ਉਹਨਾਂ ਨੇ ਕਿਹਾ ਵੀ ਸਾਡੀ ਪੇਮੈਂਟ ਵੀ ਨਹੀਂ ਪੂਰੀ ਦੇ ਸਕਦੀ ਜਿਹੜੀ ਸਰਕਾਰ ਇਹ ਸਰਕਾਰ ਜੋ ਬੇਈਮਾਨ ਹੋ ਚੁੱਕੀ ਆ, ਇਸ ਸਰਕਾਰ ਕੋਈ ਆਸ ਨਹੀਂ ਕੀਤੀ ਸਕਦੀ।
ਹਾਂਜੀ।
ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਹੈ ਜਿਹੜੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਕਦੋਂ ਬਹਾਲ ਕਰ ਸਕਦੀ ਹੈ, ਇਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਵਾਸਤੇ ਪੰਜਾਬ ਸਰਕਾਰ ਵੱਲੋਂ ਇੱਕ ਨੋਟਿਸ ਕੀਤਾ ਗਿਆ ਸੀ ਵੀ ਅਸੀਂ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ ਦੋ ਹਜ਼ਾਰ ਬਾਈ ਦੇ ਵਿੱਚ, ਪਰ ਸਰਕਾਰ ਉਹਨੇ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮਾਂ ਬਹਾਲ ਨਹੀਂ ਹੋਈ।
ਹਾਂਜੀ। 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 ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਪੁਰਾਣੀ ਪੈਨਸ਼ਨ ਸਕੀਮ ਸਰਕਾਰ ਬਹਾਲ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਠੀਕ ਹੈ, ਤੇ ਆਪਣਾ ਦੂਜਾ ਕੁਐਸਚਨ ਇਹ ਸੀ ਕਿ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧੇ ਪਰਸੈਂਟ ਕਦੋਂ ਕਰ ਸਕਦੇ, ਡੀਏ ਦੀ ਕਿਸ਼ਤਾਂ ਦਾ ਬਕਾਇਆ ਕਦ ਤੱਕ ਦੇ ਸਕਦੀ ਹੈ ਜੀ?
ਡੀਏ ਦੇ ਵਿੱਚ ਵਾਧਾ ਸੋਲਾਂ ਪਰਸੈਂਟ ਹੋਣਾ ਚਾਹੀਦਾ ਸੀ, ਪਰ ਪੰਜਾਬ ਸਰਕਾਰ ਨੇ ਲਾਰੇ ਲਾ ਕੇ ਟਾਈਮ ਪਾਸ ਕੀਤਾ।
ਹਾਂਜੀ।
ਦੂਜੇ ਪਾਸੇ Pay commission ਦੇ ਏਰੀਆ ਦੀ ਗੱਲ ਆ ਵੀ ਸਾਢੇ ਪੰਜ ਸਾਲ ਏਰੀਆ ਬਣਦਾ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਦੇ ਸਕਦੀ।
ਹਾਂਜੀ।
ਹਾਂਜੀ ਮੈਡਮ।
ਹਾਂਜੀ, ਧੰਨਵਾਦ ਜੀ, ਮੈਨੂੰ ਬਹੁਤ ਚੰਗੀ ਲੱਗੀ ਆਪਣੀ ਜੋ ਵੀ ਇਹਨਾਂ ਨੇ ਅਮਰਜੀਤ ਸਿੰਘ ਨੇ ਆਪਣੀ ਜਾਣਕਾਰੀ ਦਿੱਤੀ ਇਸ ਵੀਡੀਓ ਦੇ ਵਿੱਚ।
Welcome madam ਜੀ।
ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।
ਇੱਕ।